ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਗੁਰੂਸਰ ਸਾਹਿਬ ਕੱਚਾ, ਪਾਤਸ਼ਾਹੀ ਨੌਵੀਂ, ਹੰਡਿਆਇਆ, ਜ਼ਿਲ੍ਹਾ ਬਰਨਾਲਾ ਦੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਕਈ ਨਗਰਾਂ ਦੀਆਂ ਸੰਗਤਾਂ ਨੂੰ ਤਾਰ ਕੇ ਪਿੰਡ ਮੂਲੋਵਾਲ ਤੋਂ ਸੇਖਾ, ਕੱਟੂ, ਫਰਵਾਹੀ ਹੁੰਦੇ ਹੋਏ ਹੰਡਿਆਇਆ ਪਹੁੰਚੇ ਸਨ। ਆਏ ਕੈ ਹੰਡਿਆਏ ਨਾਮ ਨਗਰ ਆਰਾਮ ਕੀਨੋ, ਗ੍ਰਾਮ ਸੋ ਤਮਾਮ ਮੈਂ ਥਾ ਫੈਲਿਓ ਤਪ ਰੋਗ ਹੈ। ਆਏ ਗੁਰੂ ਪਾਸ ਜੋ ਨਲਾਏ ਖਾਮ ਤਾਲ ਮੈਂ ਸੋ, ਉਨ ਕੋ ਬਿਲਿਓ ਤਾਪ ਪਾਪ ਸਾਪ ਸੋਗ ਹੈ। ਗੁਰੂ ਜੀ ਨੇ ਇੱਕ ਛੱਪੜੀ ਦੇ ਕਿਨਾਰੇ ਡੇਰਾ ਕੀਤਾ। ਪਿੰਡ ਵਿੱਚ ਬਹੁਤ ਭਿਆਨਕ ਬਿਮਾਰੀ ਫੈਲੀ ਹੋਈ ਸੀ। ਗੁਰੂ ਜੀ ਕੋਲ ਇੱਕ ਰੋਗੀ ਆਦਮੀ ਆਇਆ ਸੀ। ਗੁਰੂ ਜੀ ਨੇ ਰੋਗੀ ਨੂੰ ਛੱਪੜੀ ਵਿੱਚ ਇਸ਼ਨਾਨ ਕਰਵਾ ਕੇ ਰਾਜੀ ਕੀਤਾ ਤੇ ਵਰ ਦਿੱਤਾ ਕਿ ਇਸ ਸਥਾਨ ਤੇ ਜੋ ਵੀ ਸੱਚੇ ਮਨ ਦੇ ਨਾਲ ਅਰਦਾਸ ਕਰਕੇ ਇਸ਼ਨਾਨ ਕਰੇਗਾ, ਉਸ ਦਾ ਸਰੀਰਕ ਰੋਗ ਦੂਰ ਹੋ ਜਾਵੇਗਾ। ਇਸ ਤਰ੍ਹਾਂ ਛੱਪੜੀ ਵਿੱਚ ਇਸ਼ਨਾਨ ਕਰਕੇ ਸਾਰੇ ਪਿੰਡ ਦੇ ਲੋਕ ਰਾਜੀ ਹੋ ਗਏ। ਉਸ ਦਾ ਨਾਮ ਗੁਰੂਸਰ ਪੱਕਾ ਹੈ। ਜੋ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰੂਸਰ ਕੱਚਾ। ਕੁਝ ਦਿਨ ਗੁਰੂਸਰ ਪੱਕਾ ਵਿੱਚ ਠਹਿਰਨ ਮਗਰੋਂ ਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਹੋ ਕੇ ਨਗਰ ਧੌਲੇ ਵੱਲ ਨੂੰ ਚੱਲ ਪਏ। ਤਾਂ ਇੱਕ ਮਾਈ, ਜਿਸ ਦਾ ਨਾਮ ਸੀ ਮਾਈ ਜਿਉਣੀ, ਉਸਨੇ ਜਲਦੀ ਜਲਦੀ ਆ ਕੇ ਗੁਰੂ ਜੀ ਨੂੰ ਦੁੱਧ ਛਕਣ ਦੀ ਬੇਨਤੀ ਕੀਤੀ ਤੇ ਕਿਹਾ ਕਿ ਮਹਾਰਾਜ, ਪਿੰਡ ਦੀਆਂ ਗਲੀਆਂ ਬਹੁਤ ਭੀੜੀਆਂ ਹਨ, ਰਸਤਾ ਬਹੁਤ ਲੰਬਾ ਸੀ, ਇਸ ਕਰਕੇ ਮੈਨੂੰ ਗੁਰੂਸਰ ਪੱਕਾ ਆਉਣ ਦੇ ਵਿੱਚ ਦੇਰੀ ਹੋ ਗਈ, ਤਾਂ ਆਪ ਮੇਰੀ ਬੇਨਤੀ ਨੂੰ ਸਵੀਕਾਰ ਕਰਕੇ ਕਿਰਪਾ ਕਰਕੇ ਇਹ ਦੁੱਧ ਛਕੋ। ਮੈਂ ਇਤਨੀ ਜਲਦੀ ਦੇ ਵਿੱਚ ਆਈ ਹਾਂ ਕਿ ਮੈਨੂੰ ਦੁੱਧ ਨੂੰ ਉਬਾਲੀ ਦੇਣ ਦਾ ਸਮਾਂ ਵੀ ਨਹੀਂ ਮਿਲਿਆ, ਇਸ ਕਰਕੇ ਮੈਂ ਕੱਚਾ ਦੁੱਧ ਹੀ ਲੈ ਕੇ ਆਈ ਹਾਂ। ਤੇ ਗੁਰੂ ਜੀ ਨੇ ਉਸ ਮਾਈ ਦੀ ਮਨੋਕਾਮਨਾ ਪੂਰਨ ਕੀਤੀ ਤੇ ਇਸ ਸਥਾਨ ਤੇ ਡੇਰਾ ਲਾ ਕੇ ਗੁਰੂ ਜੀ ਨੇ ਆਪ ਤੇ ਸਿੱਖ ਸੰਗਤਾਂ ਨੇ ਦੁੱਧ ਛਕਿਆ, ਖੁਸ਼ੀਆਂ ਬਖਸ਼ੀਆਂ ਤੇ ਸੰਗਤਾਂ ਤੋਂ ਵਿਦਾਇਗੀ ਲਈ ਇਸ ਜਗ੍ਹਾ ਮਾਈ ਜਿਉਣੀ ਨੇ ਗੁਰੂ ਜੀ ਨੂੰ ਕੱਚਾ ਦੁੱਧ ਛਕਾਇਆ ਸੀ, ਤਾਂ ਇਸ ਸਥਾਨ ਦਾ ਨਾਮ ਗੁਰਦੁਆਰਾ ਗੁਰੂਸਰ ਕੱਚਾ ਪ੍ਰਸਿੱਧ ਹੋ ਗਿਆ। ਇਹ ਉਹ ਇਤਿਹਾਸਕ ਜੰਡ ਹੈ ਜੋ ਉਸ ਸਮੇਂ, ਜਿਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਏ ਸਨ, ਉਸ ਸਮੇਂ ਤੋਂ ਇੱਥੇ ਅੱਜ ਤੱਕ ਵਿਰਾਜਮਾਨ ਹੈ। ਇਸ ਸਥਾਨ ਪਰ ਹਰ ਮਹੀਨੇ ਮੱਸਿਆ ਦਾ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਤੇ ਇਸ ਸਥਾਨ 'ਤੇ ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ ਵਿੱਚ ਹਰ ਸਾਲ ਆਗਮਨ ਦਿਵਸ ਵਜੋਂ ਸਾਲਾਨਾ ਜੋੜ ਮੇਲਾ ਸਤਾਈ, ਅਠਾਈ, ਉਨੱਤੀ ਪੋਹ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਗੁਰੂਸਰ ਕੱਚਾ ਦੇ। ਦਰਸ਼ਨ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।